ਸਵਾਗਤ ਹੈ ਬਾਈ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਜੇ ਕਿਸੇ ਨੇ ਟਰੈਕਟਰ ਕੋਈ ਖਰੀਦਣਾ ਹੈ ਨਾ, ਤਾਂ ਵੀਡੀਓ ਨੂੰ ਲਾਸਟ ਤੱਕ ਦੇਖੋ, ਤੁਹਾਨੂੰ ਤੁਹਾਡੀ ਪਸੰਦ ਦਾ ਟਰੈਕਟਰ ਮਿਲ ਜੂਗਾ। ਸਾਰੇ ਟਰੈਕਟਰ ਲਗਭਗ ਛੋਟੇ ਵੱਡੇ ਸਾਰੇ ਤੁਹਾਨੂੰ ਮਿਲਣਗੇ। ਜਾਂ ਚੈੱਕ ਆਊਟ ਕਰ ਲਿਓ, ਪਿਛਲੀਆਂ ਵੀਡੀਓ ਚੈੱਕ ਆਊਟ ਕਰ ਲਿਓ, ਉਹਨਾਂ 'ਚ ਵੀ ਤੁਹਾਨੂੰ ਮਿਲ ਜਾਂਦੀਆਂ। ਇੱਕ ਦੋ ਵੀਡੀਓ ਚੈੱਕ ਆਊਟ ਕਰ ਲਿਓ ਹਨਾ, ਉੱਥੋਂ ਵੀ ਤੁਹਾਨੂੰ ਮਿਲ ਜੂਗੀ। ਤੇ ਜੇ ਜਿਹੜੀ ਮੇਰੇ ਵੀਰ ਭਰਾ ਨੇ ਕਿਸੇ ਨੇ ਹਨਾ ਟਰੈਕਟਰ ਖਰੀਦਣਾ, ਤਾਂ ਉਹ ਵੀਰੋ ਵੀਡੀਓ ਦੇ ਥੱਲੇ ਕਮੈਂਟ ਕਰ ਦਿਆ ਕਰੋ ਕੋਈ ਵੀ ਹਨਾ, ਤੇ ਆਪਾਂ ਉਹਨੂੰ ਬਾਈ ਨੂੰ ਨੰਬਰ ਦੇ ਦਿਆ ਕਰਾਂਗੇ। ਨੰਬਰ ਯਾਰ ਊਂ ਤਾਂ ਨਹੀਂ ਹੁੰਦੇ, ਫਿਰ ਬਾਹਲਾ ਲੋਕ ਫੋਨ ਲਾਉਂਦੇ ਆ, ਫਿਰ ਤੰਗ ਕਰਨ ਲੱਗ ਜਾਂਦੇ, ਉਹਦੇ ਪਰਸਨਲ ਨੰਬਰ ਹੁੰਦਾ। ਇਸੇ ਲਈ ਵੀ ਜੇ ਤੁਹਾਨੂੰ ਹਨਾ ਚਾਹੀਦਾ ਨੰਬਰ, ਤਾਂ ਤੁਸੀਂ ਵੀਡੀਓ ਥੱਲੇ ਕੁਝ ਵੀ ਕਮੈਂਟ ਕਰ ਦਿਓ, ਤੁਹਾਨੂੰ ਨੰਬਰ ਦੇ ਦਿੱਤਾ ਜਾਊਗਾ।
ਖੇਤਾਂ ਵਿੱਚ ਸਾਡੇ ਸਵਰਾਜ ਚੱਲ।
ਇਹਦਾ ਰੇਟ ਮੰਗਿਆ ਗਿਆ ਜੀ 55,000 ਰੁਪਈਆ। ਤੇ ਇੱਧਰ ਟਾਇਰ ਦੀ ਤੁਸੀਂ ਕੰਡੀਸ਼ਨ ਚੈੱਕ ਕਰ ਸਕਦੇ ਹੋ। ਬਾਕੀ ਇਹ ਥੱਲੋਂ ਗਾਡਰ ਗੂਡਰ ਦੇਖ ਲਓ ਬਈ, ਇਹੀ ਚੀਜ਼ਾਂ ਮੇਨ ਹੁੰਦੀਆਂ। ਤੁਸੀਂ ਡਾਲਾ ਦੇਖ ਸਕਦੇ ਹੋ। ਬਸ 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 ਮਾਰੀ। ਲਓ ਜੀ, ਇਹ ਆ ਗਈ ਪੰਪ ਵਾਲੀ ਟਰਾਲੀ ਤੇ ਕੰਡੀਸ਼ਨ ਵਗੈਰਾ ਤੁਸੀਂ ਹਨਾ ਪਾਸੇ ਤੋਂ ਚੈੱਕ ਕਰ ਸਕਦੇ ਹੋ ਤੇ ਟਾਇਰ ਵਗੈਰਾ ਦੇਖ ਸਕਦੇ ਹੋ। ਨੇੜੇ ਮੈਂ ਤਾਂ ਨਹੀਂ ਜਾ ਰਿਹਾ ਕਿਉਂਕਿ ਜਾਣ ਨਹੀਂ ਦੇ ਰਿਹਾ ਬਾਈ। ਤੇ ਗਾਡਰ ਵਗੈਰਾ ਤੁਹਾਨੂੰ ਦਿਖਾ ਦਿੰਦੇ ਇੱਧਰ ਬਾਈ। ਤੇ ਇੱਧਰਲੀ ਤੁਸੀਂ ਸਾਈਡ ਤੋਂ ਚੈੱਕ ਕਰ ਸਕਦੇ ਹੋ। ਇੱਧਰਲਾ ਟਾਇਰ ਬਾਈ ਚੈੱਕ ਕਰ ਸਕਦੇ ਹੋ, ਕੰਡੀਸ਼ਨ ਵਗੈਰਾ ਹਨਾ ਜਿਹੀ ਜੀ ਹੈਗੀ ਆ ਤੁਹਾਡੇ ਸਾਹਮਣੇ ਆ। ਤੇ ਡਾਲਾ ਵਗੈਰਾ ਚੈੱਕ ਕਰ ਸਕਦੇ ਹੋ, ਵਿੱਚੋਂ ਚੈੱਕ ਕਰ ਸਕਦੇ ਹੋ ਵੀ ਆਹ ਕੰਡੀਸ਼ਨ ਹੈ ਬਾਈ ਇਹਦੀ। ਤੇ ਗਾਡਰ ਗੂਡਰ ਸੀ ਇਹਦੀ। ਤੇ ਪੰਪ ਵਾਲੀ ਟਰਾਲੀ ਹੈ ਇਹ, ਅਗਲੀ ਸਾਈਡ ਤੋਂ ਦੇਖ ਲਓ, ਪੰਪ ਲੱਗਿਆ ਹੋਇਆ। ਤੇ ਇਹਦੀ ਡਿਮਾਂਡ ਹੈਗੀ ਹੈ ਜੀ 82,000 ਰੁਪਿਆ। ਤੇ ਕਿੰਨੇ ਦੇਣੀ ਖਾਲਸਾ ਜੀ?
ਇਹ 70,000 ਦੀ ਛੱਡ ਦੇ।
70,000 ਦੀ ਛੱਡ ਦਾਂਗੇ। ਇਹ ਵੀ ਬਈ ਟਰਾਲੀ ਇਹਨਾਂ ਦੀ ਹੈ। ਜੇ ਤੁਸੀਂ ਇਹਨਾਂ ਦੋਨਾਂ ਚੋਂ ਵੀ ਕੋਈ ਵੀ ਲੈਣੀ ਹੋਈ ਤਾਂ ਸੰਪਰਕ ਕਰ ਲਿਓ। ਇਹਦਾ ਰੇਟ ਹੈ ਜੀ 88,000 ਰੁਪਏ ਦਾ ਰੇਟ ਹੈ। ਤੇ ਇਹ ਖਾਲਸਾ ਜੀ ਕਿੰਨੇ ਦੀ ਛੱਡਣੀ ਹੈ?
80,000 ਦੀ ਦੇ।
ਇਹ ਬਈ 80,000 ਦੀ ਛੱਡ ਦੇਣਗੇ।
ਕੜੇ ਵਾਲੇ ਰਿਮ ਵਧੀਆ ਕਰ।
ਹਾਂ, ਸਾਫ਼ ਟਰਾਲੀ ਹੈ, ਵਧੀਆ ਪੰਪ ਵਾਲੀ ਟਰਾਲੀ ਹੈ।
4 ਇੰਚੀ ਹਿੱਸਾ ਵਧੀਆ।
4 ਇੰਚੀ ਬਈ ਹਿੱਸਾ ਹੈ ਤੇ ਕੜਿਆਂ ਵਾਲੇ ਰਿਮ ਲੱਗੇ ਹੋਏ ਆ। ਗਾਡਰ ਗੂਡਰ ਪੂਰੇ ਹੈਵੀ ਹੈ, ਸਾਫ਼ ਹੈ, ਵਧੀਆ ਟਰਾਲੀ।
ਇਹਦਾ ਲਾਂਭਾ ਹੀ ਨਹੀਂ ਲੱਗਦਾ।
ਹਾਂ, ਤੇ ਵਿੱਚੋਂ ਵੀ ਵਧੀਆ ਸਾਫ਼ ਪਈ ਹੈ।
ਪਲੇਟਾਂ ਤੁਰ ਪਈ ਲਾ ਰੱਖੀਆਂ ਭੈਣ ਚੋਦ ਅੰਦਰ ਨਾ। ਹਾਂ। ਡਬਲ ਪਲੇਟਾਂ ਲਾ ਰੱਖੀਆਂ ਤੁਰ ਪਈ ਗਾਡਰਾਂ ਦੇ।
ਠੀਕ ਹੈ ਜੀ।
ਆਵੇ ਘਰੋਂ ਲੈ ਕੇ ਨਾ ਤੇ ਕਿਸੇ ਨੇ ਭੈਣ ਚੋਦ ਡਬਲ ਪਲੇਟਾਂ ਲਾ ਰੱਖੀਆਂ ਗਾਡਰਾਂ ਦੇ ਹੋਵੇ।
ਆਹ ਦੇਖੋ ਜੀ।
ਉੱਥੋਂ ਲੈ ਕੇ।
ਹਾਂ।
ਤੁਰ ਪਈ ਨਾ ਡਬਲ ਗਾਡਰਾਂ ਨੂੰ ਕਰਕੇ ਐਡੀ ਮੋਟੀ ਪਲੇਟ ਲਾ ਰੱਖੀ ਭੈਣ ਚੋਦ।
ਵਧੀਆ ਹੈਵੀ ਟਰਾਲੀ ਹੈ ਜੀ। ਜੇ ਤੇ ਕਿਸੇ ਨੇ ਖਰੀਦਣੀ ਹੋਵੇ ਤਾਂ ਤੁਸੀਂ ਸੰਪਰਕ ਕਰ ਸਕਦੇ ਹੋ। ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਤੇ ਰੇਟ ਵਗੈਰਾ ਦਾ ਤੁਹਾਨੂੰ ਦੱਸ ਹੀ ਦਿੱਤਾ ਸਾਰਾ ਕੁਝ ਵੀ ਕਿੰਨਾ ਦੇ ਖਾਲਸਾ ਜੀ ਨੇ। ਉਹ ਦੋਨੇ ਟਰਾਲੀਆਂ ਇਹਨਾਂ ਦੀਆਂ, ਉਹ ਟਰਾਲੀ ਵੀ ਇਹਨਾਂ ਦੀ ਆ ਤੇ ਇਹ ਟਰਾਲੀ ਵੀ ਇਹਨਾਂ ਦੀ ਆ। ਤੇ ਆਪਣੀ ਵੀਡੀਓ ਸ਼ੇਅਰ ਕਰ ਦਿਓ ਬਸ ਤੁਹਾਡੇ ਤੱਕ, ਆਪਾਂ ਨੂੰ ਤਾਂ ਇੱਕ ਆਹੀ ਸ਼ੇਅਰ ਹੀ ਚਾਹੀਦਾ ਤੁਹਾਡਾ। ਤੇ ਵੀਡੀਓ ਜਿਹੜੇ ਦੇਖ ਰਹੇ ਉਹਨਾਂ ਦਾ ਧੰਨਵਾਦ ਹੈ। ਤੇ ਵੀਡੀਓ ਸਕਿਪ ਨਾ ਕਰਿਆ ਕਰੋ, ਸਾਰੀ ਦੇਖ ਲਿਆ ਕਰੋ। ਤੇ ਇਹ ਜੀ ਆਹ ਟਰਾਲੀ ਤੁਸੀਂ ਦੇਖ ਸਕਦੇ ਹੋ, ਬੈੱਡ ਲੱਗਿਆ ਹੋਇਆ ਤੇ ਇਹ ਪਾਸੇ ਦੀ ਕੰਡੀਸ਼ਨ ਹੈ।
ਤੇ ਇਹ ਟਾਇਰ ਵਗੈਰਾ ਦੀ ਹੈ ਤੇ ਇਦਾਂ ਗਾਡਰ ਗੁੱਡਰ ਲੱਗੇ ਹੋਏ ਆ। ਤੇ ਆ ਤੁਸੀਂ ਥੱਲੇ ਉੱਤੇ ਦੇਖ ਸਕਦੇ ਹੋ ਵਧੀਆ ਹਿੱਸਾ ਵਗੈਰਾ ਹਨਾ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਆਹ ਲੋਹਾ ਲੱਗਿਆ ਹੋਇਆ ਤੇ ਦੋ ਪਾਸੇ ਵੀ ਡਾਲਾ ਖੁੱਲਦਾ। ਤੇ ਜੇ ਤੁਹਾਨੂੰ ਵਿੱਚੋਂ ਕੰਡੀਸ਼ਨ ਦਿਖਾਈਏ ਤੇ ਵਿੱਚੋਂ ਫੁੱਟੀ ਤਾਂ ਨਹੀਂ ਹੈ, ਨਵੀਂ ਆ। ਤੇ ਤੁਸੀਂ ਬਾਈ ਆਪਦਾ ਖਰੀਦਣੀ ਚਾਦਰ ਵਗੈਰਾ ਦੇਖ ਕੇ ਨਾ, ਸਾਰਾ ਆਪਦਾ ਹਿੱਸਾ ਵਗੈਰਾ ਦੇਖ ਕੇ ਖਰੀਦ ਸਕਦੇ ਹੋ। ਤੇ ਇਧਰਲੇ ਟਾਇਰ ਦੀ ਵੀ ਕੰਡੀਸ਼ਨ ਦੇਖ ਸਕਦੇ ਹੋ। ਇਹਦਾ ਵੀਰੋ ਰੇਟ ਹੈਗਾ 1,08,000 ਰੁਪਏ ਦੀ ਡਿਮਾਂਡ ਰੱਖੀ ਗਈ ਹੈ। ਪੰਪ ਪੰਪ ਲੱਗਿਆ ਹੋਇਆ, ਪੰਪ ਵਾਲੀ ਟਰਾਲੀ ਹੈ। 1,08,000 ਰੁਪਏ ਦਾ ਰੇਟ ਹੈ। ਬਾਕੀ ਨੰਬਰ ਤੁਹਾਨੂੰ ਦੇ ਦਿਆਂਗੇ ਤੇ ਆਪਣੀ ਬਸ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਇੰਨਾ ਹੀ ਚਾਹੀਦਾ ਤੁਹਾਡੇ ਕੋਲ। ਲਓ ਜੀ, ਇਹ ਡਬਲ ਟਾਇਰ ਟਰਾਲਾ ਤੇ ਬਾਈ ਡਬਲ ਪੰਪ ਲੱਗਿਆ ਹੋਇਆ ਇਹਦੇ। ਇਹ ਕਿਉਂ ਲੱਗਿਆ ਹੋਇਆ ਇਹ ਆਪਾਂ ਨੂੰ ਪਤਾ ਨਹੀਂ। ਤੇ ਆਹ ਟਾਇਰਾਂ ਦੀ ਤੁਸੀਂ ਕੰਡੀਸ਼ਨ ਚੈੱਕ ਕਰ ਸਕਦੇ ਹੋ। ਇਹ ਬਾਈ ਯਾਰ ਸੂਲਾਂ ਨਹੀਂ ਖੜਾ, ਮੈਂ ਤਾਂ ਨਹੀਂ ਜਾ ਰਿਹਾ। ਤੇ ਉਧਰਲੇ ਟਾਇਰਾਂ ਦੀ ਵੀ ਕੰਡੀਸ਼ਨ ਚੈੱਕ ਕਰ ਸਕਦੇ ਹੋ। ਤੁਹਾਨੂੰ ਵਿੱਚੋਂ ਦਿਖਾਉਂਦੇ ਆ ਇਹਦਾ ਕਿ ਕੈਸੀ ਕੰਡੀਸ਼ਨ ਹੈ ਜੀ। ਆ ਵਿੱਚੋਂ ਬਈ ਇਹਦੀ ਕੰਡੀਸ਼ਨ ਹੈ। ਮੰਨ ਲਓ ਵੀ ਮੋਰੀ ਮੂਰੀ ਤਾਂ ਹੈ ਨਹੀਂ ਯਾਰ, ਕੋਈ ਫੁੱਟਿਆ ਫੁੱਟਿਆ ਤਾਂ ਹੈ ਨਹੀਂ, ਤੇ ਉੱਠਿਆ ਹੀ ਪਿਆ ਥੋੜਾ ਜਿਹਾ। ਤੇ ਜੇ ਬਾਈ ਕਿਸੇ ਨੇ ਲੈਣਾ ਤਾਂ ਤੁਹਾਨੂੰ ਬਾਈ ਦਾ ਨੰਬਰ ਦੇ ਦਿਆਂਗੇ। ਤੇ ਇਹਦਾ ਰੇਟ ਹੈ ਬਾਈ ਮੰਗਿਆ 1,40,000 ਰੁਪਏ ਬਾਈ ਮੰਗਦੇ ਡਿਮਾਂਡ। ਬਾਕੀ ਬਾਈ ਮੌਕੇ ਤੇ ਲੈਸ ਹੋ ਜਾਊਗਾ। ਇਹ ਇੱਕ ਡਿਮਾਂਡ ਰੱਖੀ ਹੋਈ ਹੈ। ਤੇ ਆ ਬਾਈ ਇਧਰੋਂ ਬਾਹਰੋਂ ਚੈੱਕ ਕਰ ਲਓ, ਇਹ ਟਾਇਰਾਂ ਦੀ ਕੰਡੀਸ਼ਨ ਹੈ ਤੇ ਬਾਹਰ ਤੋਂ ਹੈ। ਤੇ ਤੁਹਾਨੂੰ ਡਾਲਾ ਦਿਖਾ ਦਿੰਨੇ ਆ। ਇਹ ਬਈ ਡਾਲਾ ਲੱਗਿਆ ਹੋਇਆ। ਲਓ ਜੀ, ਇਹ ਆ ਗਿਆ ਫੋਰਡ 3610। ਅਗਲੇ ਟਾਇਰ ਵੀ 40 ਪੈਸੇ ਮੰਨ ਸਕਦੇ ਆ। ਤੇ ਸੋਨੀ ਦੇ ਟਾਇਰ ਆ, ਜੇਕੇ ਦੇ ਟਾਇਰ ਆ ਬਈ। ਕੰਡੀਸ਼ਨ ਵਗੈਰਾ ਚੈੱਕ ਕਰ ਸਕਦੇ ਹੋ ਤੁਸੀਂ। ਤੇ ਇੰਜਨ ਵਗੈਰਾ ਬਿਲਕੁਲ ਸੁੱਕਾ ਬਾਈ, ਰੰਗ ਪੇਂਟ ਦਾ ਬਹੁਤ ਓਕੇ ਟਰੈਕਟਰ। ਤੇ ਪਿਛਲੇ ਟਾਇਰ ਅਪੋਲੋ ਦੇ ਆ, ਰਿਮ ਰੁਮ ਤੁਸੀਂ ਚੈੱਕ ਕਰ ਸਕਦੇ ਹੋ। ਪਿਛਲੇ ਟਾਇਰ ਲਾ ਲਓ ਤੁਸੀਂ 15-20 ਪੈਸੇ ਕਹਿ ਸਕਦੇ ਆਪਾਂ। ਪੱਟੀ ਨਾਲ ਆ, ਡੰਡਾ ਵਗੈਰਾ ਬਾਈ ਤੋਂ ਪੁੱਛ ਲਿਓ। ਤੇ ਪਿਛਲੇ ਮਗਰਾੜਾਂ ਨੂੰ ਬਾਈ ਨੂੰ ਪਤਾ ਵੀ ਰੰਗ ਵੱਜਿਆ ਕਿ ਬਾਈ ਨੇ ਮਗਰਾੜ ਲਵਾਏ ਆ ਹਨਾ, ਉਹ ਲੱਗਦਾ। ਬਾਕੀ ਬਾਈ ਰੱਬ ਨੂੰ ਪਤਾ ਹੀ ਨਾਲ ਦੇ ਹੁਣ। ਤੇ ਇੱਧਰਲੇ ਤੁਸੀਂ ਟਾਇਰ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ ਤੇ ਅਗਲੇ ਟਾਇਰ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ, ਜੇਕੇ ਦੇ ਅਗਲੇ ਟਾਇਰ। ਇੰਜਨ ਉਂਜਨ ਵਗੈਰਾ ਦਾ ਬਾਈ ਸੁੱਕਾ ਟਰੈਕਟਰ ਨੂੰ ਸਾਫ਼ ਪਿਆ। ਤੇ ਛਤਰੀ ਵਾਲਾ ਕੱਪੜਾ ਕੁਪੜਾ ਤਾਂ ਤੁਹਾਨੂੰ ਦਿਖ ਹੀ ਰਿਹਾ ਹੈ ਨਹੀਂ। ਇਹ ਮਾਡਲ ਹੈ ਬਾਈ 90 ਤੇ 1,45,000 ਰੁਪਇਆ ਇਹਦੀ ਡਿਮਾਂਡ ਰੱਖੀ ਗਈ ਹੈ। ਬਾਕੀ ਬਾਈ ਮੌਕੇ ਤੇ ਹਨਾ ਲੈਸ ਹੋ ਜਾਊਗਾ ਤੇ ਤੁਸੀਂ ਖਰੀਦ ਸਕਦੇ ਹੋ ਟਰੈਕਟਰ। ਕਮੈਂਟ ਕਰ ਦਿਓ, ਤੁਹਾਨੂੰ ਨੰਬਰ ਦੇ ਦਿਆਂਗੇ।
ਤੇ ਬਾਈ ਇਹ ਟਰੈਕਟਰ ਜੇ ਤੁਸੀਂ ਵੀਡੀਓ ਥਰੂ ਆਪਣੇ ਹਨਾ ਲੈਂਦੇ ਹੋ ਤਾਂ 1,45,000 ਰੁਪਏ ਦਾ ਰੇਟ ਹੈ, 90 ਮਾਡਲ ਹੈ ਤੇ 1.15 ਤੱਕ ਇਹ ਟਰੈਕਟਰ ਛੱਡ ਦੇਣਗੇ ਵੀ ਜਿਹੜਾ ਵੀਡੀਓ ਦੇਖ ਕੇ ਆਉਂਦਾ। ਟਰੈਕਟਰ ਤੁਸੀਂ ਦੇਖ ਸਕਦੇ ਹੋ, ਸਾਫ਼ ਹੈ, ਵਧੀਆ। ਪਹਿਲਾਂ ਛਤਰੀ ਵਾਲਾ ਕੱਪੜਾ ਲਵਾਉਣਾ ਪਊਗਾ ਜੀ। ਇਹ ਆ ਗਿਆ 3030 ਨਿਊ ਹਾਲੈਂਡ। ਆ ਜਿਹੜੇ ਟਾਇਰ ਨਵੇਂ ਬਾਈ, ਬਿਕਟੀ ਦੇ ਕਿ ਬਿਕਟਾ ਦੇ ਹੁੰਦੇ ਇਹ ਬਾਈ, ਚੈੱਕ ਕਰ ਲਓ ਤੁਸੀਂ। ਤੇ ਟਰੈਕਟਰ ਓਕੇ ਦੀ ਰਿਪੋਰਟ ਹੈ, ਰੰਗ ਪੇਂਟ ਓਕੇ ਦੀ ਰਿਪੋਰਟ ਹੈ, ਇੰਜਨ ਇੰਜਨ ਵਗੈਰਾ ਸੁੱਕਾ। ਪਿਛਲੇ ਟਾਇਰ ਆਪਾਂ ਕਹਿ ਦਈਏ ਵੀ 70 ਤੋਂ ਪਲੱਸ ਹੀ ਹੈ। ਸਾਈਡ ਗੇਅਰ ਹੈ, ਸਟੀਅਰਿੰਗ ਤਾਂ ਸਿੰਪਲ ਸਟੀਅਰਿੰਗ ਹੈ। ਉੱਤੋਂ ਤੁਸੀਂ ਰੰਗ ਪੇਂਟ ਚੈੱਕ ਕਰ ਸਕਦੇ ਹੋ। ਤੇ
ਮਾਰ ਕੇ ਪਾ ਦੇ, ਆ ਜਾ, ਮੇਰਾ ਮੋਬਾਈਲ ਨੰਬਰ ਲੈ ਲਾ।
ਤੇ ਬਾਈ ਪਿਛਲੇ ਟਾਇਰ ਇਹਦੇ 13 ਦੇ ਆ ਤੇ ਆ ਪਿਛਲੀ ਸਾਈਡ ਤੋਂ ਚੈੱਕ ਕਰ ਸਕਦੇ ਹੋ। ਫੱਟੀ ਨਾਲ ਆ, ਡੰਡਾ ਵਗੈਰਾ ਬਾਈ ਤੋਂ ਪੁੱਛ ਲਿਓ ਵੀ ਕਿਵੇਂ ਆ। ਤੇ ਪਿੱਛੋਂ ਸੁੱਕਾ ਪਿਆ, ਵਧੀਆ ਟਰੈਕਟਰ ਸਾਫ਼ ਆ, ਸੋਹਣਾ ਪਿਆ ਹੈਗਾ। ਗਲਿਆ ਗੁਲਿਆ ਕਿਤੋਂ ਨਹੀਂ ਹੈਗਾ, ਸਾਫ਼ ਪਿਆ ਵਧੀਆ। ਤੇ ਇਧਰੋਂ ਤੁਸੀਂ ਚੈੱਕ ਕਰ ਲਓ, ਇਧਰਲਾ ਕੰਡੀਸ਼ਨ ਇਧਰੋਂ ਵੀ ਬਾਈ ਇਹ ਸਾਫ਼ ਪਿਆ ਹੈਗਾ ਬਿਲਕੁਲ। ਸਾਈਡ ਗੇਅਰ ਸਾਫ਼ ਸੂਫ, ਮੀਟਰ ਇਹਦੇ ਵਧੀਆ। ਤੇ ਜੀ ਇਹ ਮਾਡਲ ਹੈਗਾ ਜੀ 6 ਮਾਡਲ ਹੈ ਤੇ 2,10,000 ਬਾਈ ਦੀ ਮੰਗ ਹੈ। ਆਪਣਾ ਟਰੈਕਟਰ ਹੈ ਜੀ ਇਹ?
ਹਾਂ ਵੀਰੇ, ਆਪਣਾ।
ਤੇ ਇਹ ਨੰਬਰ ਹਰਿਆਣਾ ਕਿ ਪੰਜਾਬ ਨੰਬਰ ਹੈ?
ਨੰਬਰ ਰਾਜਸਥਾਨ ਦਾ।
ਰਾਜਸਥਾਨ ਨੰਬਰ ਹੈ। ਤੇ
ਚਿੱਪ ਵਾਲੀ ਕਾਪੀ ਆ, ਆਨਲਾਈਨ ਬੋਲਦੀ ਹੈ।
ਠੀਕ ਹੈ ਜੀ।
ਆਈਡੀ ਊਡੀ ਬੰਦੇ ਦੀ ਸਾਰਾ ਕੁਝ ਹੈ।
ਓਕੇ, ਇਹ ਕਿੰਨੇ ਦਾ ਛੱਡਣਾ ਵੀਰ?
ਇਹ ਦੇ ਦਾਂਗੇ ਬਾਈ ਆਪਾਂ 1,90,000 ਦਾ, ਬਾਕੀ ਮੌਕੇ ਤੇ ਮਾਣ ਤਾਨ ਕਰ ਦਿਆਂਗੇ।
ਮੌਕੇ ਤੇ ਮਾਣ ਤਾਨ।
ਹਾਂ, ਟਾਇਰ ਟੂਰ ਨਵਿਆਂ ਵਰਗੇ ਨੇ, ਚੰਗਾ ਟਰੈਕਟਰ ਹੈ।
ਤੇ ਕਿਹੜਾ ਪਿੰਡ ਹੈ ਬਾਈ ਆਪਣਾ?
ਪੱਕਾ ਕਲਾਂ।
ਪੱਕਾ ਕਲਾਂ। ਪੰਜਾਬ ਚ ਆ ਕਿ ਹਰਿਆਣੇ ਚ ਆ ਗਿਆ?
ਪੰਜਾਬ ਚ।
ਪੰਜਾਬ ਚ ਆ ਗਿਆ।
ਹਾਂ, ਡੱਬਵਾਲੀ ਤੋਂ ਬਠਿੰਡਾ ਰੋਡ ਤੇ।
ਓਕੇ। ਲਓ ਜੀ, ਬਾਈ ਦਾ ਨੰਬਰ ਤੁਸੀਂ ਸੁਣ ਲਿਆ ਤੇ ਜਿਹਨੇ ਇਹਨਾਂ ਟਰੈਕਟਰ ਲੈਣਾ ਤੇ ਉਹ ਬਾਈ ਨਾਲ ਸੰਪਰਕ ਕਰ ਸਕਦਾ। ਤੇ ਇਹ 7250 ਜੀ, ਅਗਲੇ ਟਾਇਰ ਨਵੇਂ ਆ, BKT ਦੇ ਟਾਇਰ ਹੈ। ਇੰਜਨ ਦੀ ਕੰਡੀਸ਼ਨ ਦੇਖ ਸਕਦੇ ਹੋ ਤੁਸੀਂ ਤੇ ਮੀਟਰ ਵਗੈਰਾ ਚੈੱਕ ਕਰ ਸਕਦੇ ਹੋ। ਤੇ ਪਿਛਲੇ ਟਾਇਰ ਹੈਗੇ ਆ ਇਹਦੇ MRL ਦੇ ਤੇ ਇਹ ਲਗਭਗ 70 ਪੈਸੇ ਹੋਣਗੇ, 60-70 ਤੋਂ ਮੰਨ ਸਕਦੇ ਹਾਂ ਆਪਾਂ। ਇਹ ਬਾਈ PB number ਆ ਤੇ ਪਿੱਛੋਂ ਤੁਸੀਂ ਚੈੱਕ ਕਰ ਸਕਦੇ ਹੋ ਕੰਡੀਸ਼ਨ ਨਾ, ਕੋਈ ਲੀਕਿੰਗ ਸ਼ੀਕਿੰਗ, ਸੁੱਕਾ ਟਰੈਕਟਰ ਹੈ। ਬਾਕੀ ਧੋਤਾ ਧੂਤਾ ਵੀ ਹੈ ਨਹੀਂ ਵੀਰ ਨੇ, ਫੱਟੀ ਡੰਡਾ ਨਾਲ ਆ ਬਾਈ। ਪੇਟੀ ਪੂਟੀ ਡੈਕ ਦੇਣਾ ਵੀਰੇ ਨਾਲ ਹੀ? ਡੈਕ ਨਾਲ ਹੀ ਆ। ਹਾਂ, ਡੈਕ ਡੁੱਕ ਬਾਈ ਨਾਲ ਹੀ ਆ, ਪੇਟੀ ਲੱਗੀ ਹੋਈ ਹੈ ਇਹਦੇ। ਤੇ ਇਧਰੋਂ ਚੈੱਕ ਕਰ ਸਕਦੇ ਹੋ ਤੁਸੀਂ ਕੰਡੀਸ਼ਨ ਵਗੈਰਾ, ਸ਼ੋਅ ਦਾ ਰੰਗ ਚੈੱਕ ਕਰ ਸਕਦੇ ਹੋ।
ਪੇਟੀ ਲੱਗੀ ਹੋਈ ਹੈ। ਇਹ ਮਾਡਲ ਹੈਗਾ ਜੀ 11 ਤੇ ਇਹਦਾ ਰੇਟ ਮੰਗਿਆ 3,70,000 ਰੁਪਇਆ। ਤੇ ਭਾਜੀ ਬਾਕੀ ਬਾਈ ਇਹਦਾ ਰੇਟ ਹੈਗਾ 3,70,000 ਰੁਪਇਆ, ਡਿਮਾਂਡ ਕੀਤੀ ਗਈ ਹੈ ਬਾਈ ਦੀ, ਤੇ ਡੈਕ ਡੁੱਕ ਵਿੱਚ ਹੀ ਹੈ।
ਲੈਵਲ ਤਾਂ ਵੀ ਨਹੀਂ।
ਲਓ ਜੀ, ਇਹ ਆ ਗਿਆ 3602। ਅਗਲੇ ਟਾਇਰ ਇਹਦੇ 80 90 ਤੇ ਕੰਡੀਸ਼ਨ ਇਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ। ਪਿਛਲੇ ਟਾਇਰ ਇਹਦੇ 70 ਕੁ ਪੈਸੇ ਲਾ ਲਓ ਤੇ ਅਗਲੇ ਟਾਇਰ ਇਹਦੇ ਅਪੋਲੋ ਦੇ ਟਾਇਰ ਹੈ ਜੀ, ਤੇ ਪਿਛਲੇ ਟਾਇਰ ਵੀ ਅਪੋਲੋ ਦੇ। ਸ਼ੋਅ ਵਗੈਰਾ ਦਾ ਰੰਗ ਤੁਸੀਂ ਦੇਖ ਸਕਦੇ ਹੋ, ਹਨਾ? ਤੇ ਮਗਰਿਆੜ ਮਗਰੂੜ ਤੁਸੀਂ ਦੇਖ ਸਕਦੇ ਹੋ ਤੇ ਪਿੱਛੋਂ ਦੇਖ ਸਕਦੇ ਹੋ। ਫੱਟੀ ਬਈ ਨਾਲ ਹੈ ਤੇ ਫੱਟੀ ਇਹ ਅਜੀਬ ਜਿਹੀ ਹੈ, ਗੋਲ ਜਿਹੀ ਆ। ਤੇ ਬਾਕੀ ਡੰਡਾ ਡੁੰਡਾ ਤੁਸੀਂ ਬਾਈ ਅਗਲੇ ਤੋਂ ਪੁੱਛ ਲਿਓ, ਪੁੱਛ ਲਿਓ। ਤੇ ਬਾਈ ਡੰਡਾ ਡੁੰਡਾ ਹਨਾ ਤੁਸੀਂ ਪੁੱਛ ਲਿਓ ਅਗਲੇ ਤੋਂ। ਤੇ ਬਾਈ ਇੱਧਰ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਮਗਰਿਆੜ ਮਗਰੂੜ ਸਾਫ਼ ਹੈ। ਇੰਜਨ ਦਾ ਬਾਈ ਸੁੱਕਾ ਪਿਆ ਟਰੈਕਟਰ ਤੇ ਇਹ ਸਿੰਪਲ ਸਟੀਅਰਿੰਗ ਹੈ। ਟਾਇਰ ਟੂਰ ਤੁਸੀਂ ਦੇਖ ਲਓ, ਇਧਰੋਂ ਦੇਖ ਲਓ, ਰੰਗ ਪੇਂਟ ਦੇਖ ਲਓ ਇਹਦਾ। ਤੇ ਬਾਕੀ ਮਾਡਲ ਤੁਹਾਨੂੰ ਜੇ ਦੱਸੀਏ ਤਾਂ ਇਹ 10 ਮਾਡਲ ਹੈ ਤੇ 2,45,000 ਰੁਪਏ ਨੇ ਇਹਦੀ ਡਿਮਾਂਡ ਰੱਖੀ ਹੈ। ਬਾਕੀ ਬਈ ਮੌਕੇ ਤੇ ਲੈਸ ਹੋ ਜਾਊਗਾ ਤੇ ਜੇ ਕਿਸੇ ਨੇ ਲੈਣਾ ਤਾਂ ਕਮੈਂਟ ਕਰ ਦਿਓ, 3602 ਲਿਖ ਦਿਓ ਬਸ, ਤੁਹਾਨੂੰ ਨੰਬਰ ਦੇ ਦਿਆਂਗੇ, ਹੈ ਨਾ? ਤੇ ਰੰਗ ਪੇਂਟ ਤੁਸੀਂ ਸ਼ੋਅ ਦਾ ਤਾਂ ਤੋਂ ਉੱਪਰੋਂ ਦੇਖ ਸਕਦੇ ਹੋ, ਛਤਰੀ ਛੁਤਰੀ ਦੇਖ ਸਕਦੇ ਹੋ ਲੱਗੀ ਹੋਈ ਹੈ।
ਖੇਤਾਂ ਵਿੱਚ ਸਾਡੇ ਸਵਰਾਜ ਚੱਲ।
ਲਓ ਜੀ, ਇਹ ਵੀ ਟਰਾਲੀ ਆ ਗਈ ਨਵੀਂ ਜੀ, ਜਾਲੀ ਵਗੈਰਾ ਲੱਗੀ ਹੋਈ ਹੈ ਤੇ ਵਧੀਆ ਸਾਫ਼ ਪਈ ਹੈ ਟਰਾਲੀ। ਟਾਇਰ ਵਗੈਰਾ ਤੁਸੀਂ ਦੇਖ ਸਕਦੇ ਹੋ, ਬਾਹਰੋਂ ਤਾਂ ਬਾਈ ਹਰਾ ਲੱਗ ਰਿਹਾ ਟਾਇਰ, ਹਨਾ? ਤੇ ਪੰਪ ਵਗੈਰਾ ਦੇਖ ਸਕਦੇ ਹੋ। ਤੇ ਟਾਇਰ ਦੀ ਪਰ ਆਪਣੀ ਜ਼ਿੰਮੇਵਾਰੀ ਕੋਈ ਨਹੀਂ ਹੈਗੀ, ਮੈਂ ਤਾਂ ਬਾਹਰੋਂ ਦੇਖ ਕੇ ਦੱਸ ਸਕਦਾ ਵੀ ਹਰਾ ਜਿਹਾ ਟਾਇਰ ਆ, ਵੀ ਕੱਟ ਵਗੈਰਾ ਦਾ ਆਪਣਾ ਹਨਾ ਆਪਾਂ ਨਹੀਂ ਦੇਖਿਆ ਹੁੰਦਾ, ਕੁਝ ਵੀ ਹੋ ਸਕਦਾ। ਉਹ ਬਾਈ ਤੁਸੀਂ ਆਪਦਾ ਆਪ ਚੈੱਕ ਕਰਨਾ ਟਾਇਰਾਂ ਦਾ। ਇੱਧਰਲਾ ਟਾਇਰ ਇਸ ਤਰ੍ਹਾਂ ਦਾ ਠੀਕ ਹੈ, ਹਰੇ ਜਿਹੇ ਪਏ ਵਧੀਆ, ਹਨਾ? ਬਾਹਰੋਂ ਦੇਖਣ ਤਾਂ ਐਂ ਲੱਗ ਰਿਹਾ ਵੀ ਵਧੀਆ ਡੰਗ ਲਾਉਣਗੇ। ਤੇ ਬਾਕੀ ਬਾਈ ਤੁਸੀਂ ਦੇਖ ਕੇ ਲਿਜਾਣਾ। ਬਾਰੀ ਟਾਈਪ ਦਾ ਡਾਲਾ ਖੁੱਲਦਾ ਤੇ ਇਹਦੇ ਵਿੱਚ ਆਪਾਂ ਚਾਦਰ ਦੇਖ ਲੈਂਦੇ ਹਾਂ ਵੀ ਜਿਸਤੀ ਲੱਗੀ ਹੈ ਕਿ ਦੂਜੀ ਲੱਗੀ ਹੈ। ਉੱਪਰ ਚੜ੍ਹ ਕੇ ਜਿਸਤੀ ਚਾਦਰ ਲੱਗੀ ਹੋਈ ਹੈ ਮੇਰੇ ਵੀਰੋ, ਜਰ ਜੁਰ ਵਾਲਾ ਕੋਈ ਉਹ ਨਹੀਂ, ਗਲਣ ਗੱਪੇ ਵਾਲਾ, ਜਿਸਤੀ ਚਾਦਰ ਚਾਹੇ। ਤੇ ਬਾਈ ਇਹਦਾ ਮੁੱਲ ਮੰਗਿਆ ਹੋਇਆ ਬਾਈ ਜੀ 1,45,000 ਰੁਪਿਆ ਰੇਟ ਬਾਈ ਇਹਦਾ ਮੰਗਿਆ ਹੋਇਆ।
ਤੇ ਜਿਹਨੂੰ ਮੇਰੇ ਵੀਰ ਨੂੰ ਚਾਹੀਦੀ, ਕਮੈਂਟ ਕਰ ਦਿਓ ਟਰਾਲੀ ਚਾਹੀਦੀ ਵੀਰੇ, ਮੈਂ ਨੰਬਰ ਦੇ ਦੂੰਗਾ ਤੁਹਾਨੂੰ। ਇਹਦੇ ਕੰਪਲੀਟ ਜਾਲੀ ਲੱਗੀ ਹੋਈ ਹੈ ਬਾਈ, ਤੂੜੀ ਵਾਲੀ ਜਾਲੀ ਤਾਹਾਂ ਵੀ ਲੱਗੀ ਹੋਈ ਹੈ ਤੇ ਸਾਈਡ ਤੇ ਦੂਜੀ ਜਾਲੀ ਲੱਗੀ ਹੋਈ ਹੈ, ਤਾਹਾਂ ਦੂਜੀ ਜਾਲੀ ਹੈ ਤੇ ਸਾਈਡ ਤੇ ਇਹ ਵਾਲੀ ਜਾਲੀ ਹੈ। ਤੇ ਪੂਰੀ ਹੈਵੀ ਟਰਾਲੀ ਹੈ। ਇੱਧਰਲੀ ਸਾਈਡ ਤੋਂ ਤੁਸੀਂ ਦੇਖ ਸਕਦੇ ਹੋ ਵੀ ਵਧੀਆ। ਤੇ ਇਹ ਤੁਸੀਂ ਥੱਲੋਂ ਦੇਖ ਸਕਦੇ ਹੋ ਟਾਇਰ ਬਈ ਇੱਧਰਲਾ ਠੀਕ ਠਾਕ ਹਨਾ, ਤੁਸੀਂ ਦੇਖ ਸਕਦੇ ਹੋ ਇੱਥੋਂ ਯਾਰ ਥੋੜਾ ਜਿਹਾ ਇਦਾਂ ਦਾ। ਤੇ MRF ਦਾ ਟਾਇਰ ਹੈ ਬਾਈ ਇਹ ਆਪਦਾ ਹਨਾ, ਤੁਸੀਂ ਚੈੱਕ ਕਰਕੇ ਲੈ ਕੇ ਜਾਣੀ। ਉਹੀ ਬਾਰੀ ਟਾਈਪ ਡਾਲਾ ਇਹਦਾ। ਇਹਦੇ ਬਾਈ ਇਹਦੇ ਜਿਸਤੀ ਚਾਦਰ ਨਹੀਂ ਲੱਗੀ ਹੋਈ, ਦੂਜੀ ਚਾਦਰ ਲੱਗੀ ਹੋਈ ਆ, ਪਰ ਇਹਦੇ ਤਾਂ ਜਾਲੀ ਹੈਗੀ ਆ। ਤੇ ਹਨਾ ਜੇ ਕਿਸੇ ਮੇਰੇ ਵੀਰ ਨੂੰ ਚਾਹੀਦੀ ਹੋਈ ਤਾਂ ਉਹ ਟਰਾਲੀ ਖਰੀਦ ਸਕਦਾ। ਟਾਇਰ ਇੱਧਰਲਾ ਵੀ ਹਰਾ ਮੇਰੇ ਵੀਰੋ, ਤੇ ਵਧੀਆ ਟਾਇਰ ਹੈ। ਤੇ ਬਾਕੀ ਬਈ ਆਪਦਾ ਟਾਇਰਾਂ ਟੂਰਾਂ ਦਾ ਹਨਾ ਦੇਖ ਕੇ ਲਿਜਾਣੀ। ਮੈਂ ਤਾਂ ਇੱਕ ਐਂ ਜਿਹਾ ਦੱਸਦਾ ਵੀ ਦੇਖਣ 'ਚ ਹਰਾ ਜਿਹਾ ਲੱਗ ਰਿਹਾ, ਤਾਂ ਜ਼ਿੰਮੇਵਾਰੀ ਕੋਈ ਨਹੀਂ ਹੈਗੀ ਵੀ ਕੱਟ ਵਾਲਾ ਵੀ ਹੋ ਸਕਦਾ ਉਹ ਬਾਈ ਤੁਸੀਂ ਖਰੀਦੋਗੇ ਤਾਂ ਆਪਦਾ ਹਨਾ ਦੇਖ ਕੇ। ਤੇ ਮੇਰੇ ਵੀਰੋ, ਇਹਦਾ ਰੇਟ ਮੰਗਿਆ ਗਿਆ 1,55,000 ਰੁਪਏ ਦਾ ਰੇਟ ਮੰਗਿਆ ਗਿਆ। ਜਾਲੀ ਲੱਗੀ ਹੋਈ ਹੈ, ਪੰਪ ਵਾਲੀ ਟਰਾਲੀ ਹੈ ਇਹ। ਤੇ ਇਹ ਕੰਡੀਸ਼ਨ ਦੇਖ ਸਕਦੇ ਹੋ ਵੀ ਇਦਾਂ ਦੀ ਹੈ। ਟਾਇਰ ਹਰਾ ਗਾ ਤੇ ਠੀਕ ਹੈ ਵੀ ਟਾਇਰ ਵਧੀਆ, ਇਧਰਲਾ ਵਧੀਆ ਪਿਆ ਬਾਈ, ਡੰਗਲਾ ਹੋਣਾ ਵੀ ਵਜਨ ਵੁਜਨ ਚੱਕੂਗਾ ਟਾਇਰ। ਬਾਕੀ ਬਾਈ ਆਪਣੀ ਜ਼ਿੰਮੇਵਾਰੀ ਨਹੀਂ ਹੈਗੀ ਇਹਦੇ ਵਿੱਚ। ਆਪਦਾ ਤੁਸੀਂ ਆਪਦਾ ਵੀ ਦੇਖ ਕੇ ਜਦੋਂ ਵੀ ਲੈਣ ਆਉਂਗੇ, ਸੌਦਾ ਕਰੋਗੇ ਤਾਂ ਆਪਦਾ ਦੇਖ ਕੇ ਟਾਇਰ ਦਾ। ਵਿੱਚੋਂ ਫੁੱਟੀ ਵਗੈਰਾ ਨਹੀਂ ਹੈਗੀ, ਉਹ ਆਪਾਂ ਤੁਹਾਨੂੰ ਦਿਖਾ ਸਕਦੇ ਹਾਂ ਹਨਾ। ਤਾਂ ਟਾਇਰ ਦਾ ਆਪਾਂ ਜ਼ਿੰਮੇਵਾਰੀ ਨਹੀਂ ਲੈ ਸਕਦੇ ਵੀ ਕੱਟ ਵਾਲਾ ਵੀ ਹੋ ਸਕਦਾ, ਸਾਫ ਵੀ ਹੋ ਸਕਦਾ ਬਾਈ। ਮੈਂ ਤਾਂ ਇੱਕ ਹਿਸਾਬ ਜਿਹਾ ਦੱਸ ਦਿੰਦਾ ਵੀ ਹਾਂ, ਬਾਹਰੋਂ ਦੇਖਣ 'ਚ ਇੱਕ ਤਾਂ ਸੁੱਕਿਆ ਜਿਹਾ ਟਾਇਰ ਹੁੰਦਾ ਵੀ ਹਰੇ ਟਾਇਰ ਹੈ, ਤੇ ਜਿਹੇ ਜਿਹੇ ਟਰਾਲੀਆਂ ਦੇ ਜਿੰਨੇ ਕੁ ਹੁੰਦੇ ਆ ਹਨਾ, ਵੀ ਜਿੰਨੇ ਕੁ ਇਹ ਬਾਹਰੋਂ ਟਾਇਰ ਲੱਗ ਰਿਹਾ ਉਸ ਹਿਸਾਬ ਤੇ ਵੀ ਇਹਦੇ 'ਚ ਵਜਨ ਵੁਜਨ ਦੀ ਕੋਈ ਦਿੱਕਤ ਨਹੀਂ ਆਉਣੀ ਚਾਹੀਦੀ। ਤੇ ਬਾਕੀ ਬਾਈ ਕੱਟ ਕੁੱਟ ਦਾ ਆਪਾਂ ਨੂੰ ਉਹ ਆਪਣੀ ਜ਼ਿੰਮੇਵਾਰੀ ਨਹੀਂ ਹੈਗੀ, ਉਹ ਬਾਈ ਤੁਸੀਂ ਆਪਦਾ ਆਪ ਦੇਖ ਕੇ। ਤੇ ਇਹ ਸਾਡੇ ਪਾਸੋਂ ਦੇਖ ਲਓ ਭਰਾ, ਸਾਰੇ ਮੇਰੇ ਵੀਰ ਆਪਦਾ ਦੇਖ ਕੇ ਲੈ ਜਾਣੀ ਵੀਰੇ। ਤੇ ਇਹਦਾ ਵੀਰੇ ਰੇਟ ਮੰਗਿਆ ਗਿਆ 1,35,000। ਤੇ ਦੇਖਣ ਦੇ ਵਿੱਚ ਇਦਾਂ ਲੱਗ ਰਿਹਾ ਵੀ ਟਰਾਲੀ ਭਾਰੀ ਆ, ਹੈਵੀ ਹੈਵੀ ਟਰਾਲੀ ਆ, ਮੰਨ ਲਓ ਪੁਰਾਣੀ ਬਣੀ ਹੋਈ ਆ, ਹੈਵੀ ਜਿਹੀ ਟਰਾਲੀ ਲੱਗ ਰਹੀ ਆ। ਲਓ ਜੀ, ਇਹ ਆ ਗਿਆ HMT 4511, 90 plus tyre ਆ ਵੀਰੋ ਇਹਦਾ ਅਗਲਾ। ਤੇ ਇਹ ਵੀ ਬਿਰਲਾ ਕੰਪਨੀ, ਬਿਰਲਾ ਕਿ ਬਿਰਲਾ ਕੰਪਨੀ ਦਾ ਟਾਇਰ ਹੈ। ਤੇ ਵੈਸੇ ਟਰੈਕਟਰ ਸੁੱਕਾ ਪਿਆ ਹਨਾ, ਸਾਫ। ਤੇ ਪਿਛਲੇ ਟਾਇਰ ਬਈ ਜਮਾਂ ਨਿਊ ਟਾਇਰ ਹੈ, ਤੁਸੀਂ ਦੇਖ ਸਕਦੇ ਹੋ, ਜਮਾਂ ਨਵੇਂ ਟਾਇਰ ਹੈ ਇਹਦੇ। ਤੇ ਗਲਾ ਗੱਪੀ ਮਗਰਾੜ ਬਈ ਸਾਫ ਆ। JK ਦੇ ਟਾਇਰ ਹੈ ਬਈ ਪਿਛਲੇ, ਜਮਾਂ ਨਵੇਂ ਆ ਟਾਇਰ। ਬਸ ਕੀ ਕਹਿਣਾ, ਕੋਈ 100 ਘੰਟੇ ਚੱਲੇ ਹੋਣ। ਤੇ ਡੰਡਾ ਫੱਟੀ ਬਾਈ ਨਾਲ ਆ, ਛਤਰੀ ਵਗੈਰਾ ਲੱਗੀ ਹੋਈ ਆ। ਮਡਗਾਰਡ ਵਗੈਰਾ ਬਾਈ ਬਿਲਕੁਲ ਸਾਫ਼ ਹੈ, ਕਿਤੋਂ ਲੀਕ ਨਹੀਂ। ਵਧੀਆ ਸੁੱਕਾ ਟਰੈਕਟਰ ਪਿਆ ਬਾਈ। ਅੱਗੇ ਦਾ ਟਾਇਰ ਵੀ ਦੇਖ ਸਕਦੇ ਹੋ ਤੇ ਇਸ ਸਾਈਡ ਤੋਂ ਵੀ ਤੁਸੀਂ ਦੇਖ ਸਕਦੇ ਹੋ ਨਾ, ਵਧੀਆ ਸੁੱਕਾ ਟਰੈਕਟਰ ਪਿਆ। ਰੰਗ ਪੇਂਟ ਬਾਈ ਤੁਹਾਡੇ ਸਾਹਮਣੇ ਆ ਵੀਡੀਓ ਦੇ ਵਿੱਚ, ਤੁਸੀਂ ਦੇਖ ਲਓ। ਤੇ ਟਾਇਰ ਵਗੈਰਾ ਬਹੁਤ ਚੰਗੇ ਲੱਗੇ ਹੋਏ ਟਰੈਕਟਰ ਨੂੰ, ਪੂਰੇ ਵਧੀਆ ਟਾਇਰ ਲੱਗੇ ਹੋਏ ਆ, ਨਵੇਂ ਆ। ਤੇ ਇਹ 96 ਮਾਡਲ ਆ ਬਾਈ ਤੇ 1,57,000 ਵੀਰਾਂ ਨੇ ਡਿਮਾਂਡ ਕਰੀ ਹੈ ਇਹਦੀ। ਜੇ ਤੁਸੀਂ ਖਰੀਦਣਾ ਟਰੈਕਟਰ ਤਾਂ ਵੀਰੇ ਕਮੈਂਟ ਕਰ ਦਿਓ ਤੇ ਆਪਾਂ ਤੁਹਾਨੂੰ ਨੰਬਰ ਦੇ ਦਿਆਂਗੇ।